ਇਹ ਹੈਗਾ ਜੀ ਫੌਜੀ ਢਾਬੇ ਤੋਂ ਜਿਹੜਾ ਪਿੰਡ ਭਬਾਤ ਨੂੰ ਰੋਡ ਜਾਂਦਾ, ਤੇ ਇਸ ਰੋਡ ਦਾ ਤਕਰੀਬਨ 5-6 ਮਹੀਨੇ ਹੋ ਗਏ ਕੰਮ ਜਿਹੜਾ ਹੈਗਾ ਬੰਦ ਪਿਆ ਤੇ ਸੜਕ ਜਿਹੜੀ ਆ ਉਹ ਬੰਦ ਪਈ ਆ, ਜਿਸ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਆ। ਆਹ ਤੁਸੀਂ ਦੇਖ ਸਕਦੇ ਕਿੱਡੇ ਕਿੱਡੇ ਖੱਡੇ ਪਏ ਹੋਏ ਆ ਸੜਕ ਤੇ, ਕੋਈ ਸੀਵਰੇਜ ਨਹੀਂ ਢਕਿਆ ਹੋਇਆ। ਬਰਸਾਤਾਂ ਦੇ ਦਿਨ ਆਉਣ ਵਾਲੇ ਆ ਤੇ ਬਰਸਾਤਾਂ ਦੇ ਦਿਨਾਂ 'ਚ ਸੜਕ ਦਾ ਕਿਆ ਹਾਲ ਹੋਊਗਾ, ਤੁਸੀਂ ਆਪ ਸਮਝ ਸਕਦੇ ਹੋ। ਇਹ ਜਿਹੜੇ ਖੱਡੇ ਆ, ਤੁਸੀਂ ਦੇਖ ਸਕਦੇ, ਇਹ ਖੱਡੇ ਆ, ਬਰਸਾਤਾਂ ਦੇ ਦਿਨਾਂ 'ਚ ਇਹ ਦਿਖਣੇ ਨਹੀਂ ਹੈਗੇ। ਤੇ ਇਹ ਸਿਰਫ ਲੱਕੜੀ ਨਾਲ ਢਕਿਆ ਹੋਇਆ, ਕਿੰਨਾ ਡੂੰਘਾ ਖੱਡਾ, ਇਹਦੇ 'ਚ ਬੱਚਾ ਵਗੈਰਾ ਕੋਈ ਗਿਰ ਜੇ ਤਾਂ ਇੱਕ ਜਾਨੀ ਨੁਕਸਾਨ ਵੀ ਹੋ ਸਕਦਾ। ਤੁਸੀਂ ਅੱਗੇ ਵੀ ਦੇਖ ਰਹੇ ਇੱਕ ਸੀਵਰੇਜ ਦਾ ਜਿਹੜਾ ਇਹ ਵੀ ਖੱਡਾ ਖੁੱਲ੍ਹਾ ਪਿਆ ਤੇ ਲੋਕਾਂ ਦਾ ਕਹਿਣਾ ਕਿ ਜਿਹੜੇ ਤਿੰਨ ਚਾਰ ਬੰਦੇ ਆ, ਉਹਨਾਂ ਨੇ ਇਹ ਕੰਮ ਬੰਦ ਕਰਵਾਇਆ। ਕਾਰਨ ਤਾਂ ਆਪਾਂ ਜਾਣਾਂਗੇ ਅੱਜ, ਜਿਹੜੇ ਲੋਕ ਇਕੱਠੇ ਹੋਏ ਆ ਇਹਨਾਂ ਤੋਂ ਕਾਰਨ ਜਾਣਾਂਗੇ, ਕਿਆ ਕਾਰਨ ਹੈ, ਕਿਉਂ ਇਹ ਜਿਹੜਾ ਬੰਦ ਪਈ ਆ, ਜਿਹੜੀ ਰੋਡ ਬੰਦ ਪਈ ਆ।
ਐਮਐਲਏ ਰੰਧਾਵਾ ਮੁਰਦਾਬਾਦ! ਐਮਐਲਏ ਰੰਧਾਵਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ
ਕਹਿਣਾ ਚਾਹੋਗੇ, ਕਿਸ ਲਈ ਇਕੱਠੇ ਹੋਏ?
ਅਸੀਂ ਇਹ ਕਹਿਣਾ ਚਾਹੁੰਦੇ ਜੀ, ਅੱਜ ਤੋਂ 3-4 ਸਾਲ ਪਹਿਲਾਂ, 5-10 ਸਾਲ ਪਹਿਲਾਂ ਇੱਥੇ 4-4 ਫੁੱਟ ਪਾਣੀ ਖੜਾ ਹੁੰਦਾ ਸੀਗਾ। 4-4 ਫੁੱਟ ਪਾਣੀ ਖੜਾ ਹੋ ਕੇ ਕੋਈ ਵੀ ਜਿਹੜੇ ਆਮ ਆਦਮੀ ਥਾ, ਉਹ ਨਹੀਂ ਜਾ ਸਕਦਾ ਥਾ। ਜੇ ਅੱਜ ਸਾਡਾ ਐਮਸੀ ਕੰਮ ਕਰਾ ਰਿਹਾ, ਅੱਛਾ ਕੰਮ ਕਰਾ ਰਿਹਾ, ਉਹਨਾਂ ਨੂੰ ਇਹ ਰੋਕ ਰਹੇ, ਕਿਉਂ ਰੋਕ ਰਹੇ? ਜੇ ਕਿਸੇ ਨੂੰ ਰੁਕਾਵਟ ਹੈ, ਵਿੱਚ ਆਪਸ ਵਿੱਚ ਬੈਠ ਕੇ ਉਹਨੂੰ ਸਮਝੌਤਾ ਕਰੋ ਵੀ ਆਹ ਇੱਥੇ ਸਾਨੂੰ ਇਹ ਉਹ ਹੈ, ਇੱਥੇ ਇਹਨੂੰ ਸਾਨੂੰ ਇਹ ਰੁਕਾਵਟ ਹੈ। ਹੁਣ ਇਹ ਜੇ ਗਲੀ ਪੱਕੀ ਬਣ ਰਹੀ, ਅੱਛੀ ਬਣ ਰਹੀ, ਸਾਰਿਆਂ ਵਾਸਤੇ ਸਹੂਲਤ ਹੈ ਜੀ। ਪੂਰਾ ਜੀਰਕਪੁਰ ਇਸ ਰੋਡ ਤੇ ਲੰਘਦਾ ਜੀ। ਭਬਾਤ ਪਿੰਡ ਵੀ ਸਾਰਾ, ਪੂਰੀਆਂ ਕਲੋਨੀਆਂ, ਇਹ ਸਾਡਾ ਆਮ ਰਸਤਾ ਜੀ, ਪਬਲਿਕ ਪਲੇਸ ਹੈ। ਇਸ ਪਬਲਿਕ ਪਲੇਸ ਨੂੰ ਕਿਉਂ ਬੰਦ ਕਰਾਇਆ ਜਾ ਰਿਹਾ?
ਇਹ ਕੰਮ ਮੈਂ ਮਾਰਚ ਦੇ ਮਹੀਨੇ ਐਂਡ 'ਚ ਸ਼ੁਰੂ ਕਰਵਾਇਆ ਸੀਗਾ ਤੇ ਇਸ ਨੂੰ ਕਰੀਬਨ ਮੈਨੂੰ ਕੰਮ ਕਰਦੇ ਨੂੰ 3 ਤੋਂ 4 ਮਹੀਨੇ ਹੋਏ ਆ, 6 ਮਹੀਨੇ ਨਹੀਂ ਹੋਏ ਮੇਰੇ ਵੀਰ। ਇਹ ਦੋ ਹਿੱਸਿਆਂ ਦੇ ਵਿੱਚ ਕੰਮ ਹੋਇਆ। ਪਹਿਲਾਂ ਤਾਂ ਅਸੀਂ ਇਹਦੀ ਵਾਟਰ ਜੋ ਲਾਈਨ ਸੀਗੀ, 18 ਇੰਚੀ ਪਾਈਪਲਾਈਨ ਪਾ ਕੇ ਲੈ ਕੇ ਆਏ ਹਾਂ ਗੁਰੂ ਨਾਨਕ ਆਟਾ ਚੱਕੀ ਤੋਂ ਲੈ ਕੇ ਇੱਥੇ ਫੌਜੀ ਢਾਬੇ ਤੱਕ। ਜਦੋਂ ਇਹ ਪਾਈਪਲਾਈਨ ਦਾ ਕੰਮ ਸਟਾਰਟ ਕਰਾਇਆ ਸੀਗਾ, ਕਾਫੀ ਦਿੱਕਤਾਂ ਦਾ ਸਾਨੂੰ ਵੀ ਸਾਹਮਣਾ ਕਰਨਾ ਪਿਆ, ਕਿਉਂਕਿ ਇਹ ਰੋਡ ਅਸੀਂ ਕਹੀਏ ਭਬਾਤ ਪਿੰਡ ਨੂੰ, ਗਡਾਊਨ ਏਰੀਆ ਨੂੰ ਇੱਕ ਸ਼ਾਰਟਕਟ ਦਾ ਰਸਤਾ ਯੂਜ਼ ਕਰਦੇ ਨੇ ਲੋਕ। ਇੱਥੇ ਸਾਡੇ ਵਸਨੀਕ ਨੇ, ਘੱਟੋ ਘੱਟ ਵੀ 15 ਤੋਂ 20 ਹਜ਼ਾਰ ਬੰਦੇ ਇਸ ਰੋਡ ਨੂੰ, ਸਾਡੇ ਇਸ ਰੋਡ ਨਾਲ ਲੱਗਦੇ ਕਾਮਨ ਪਰਿਵਾਰ ਨੇ, ਯੂਜ਼ ਕਰਦੇ ਨੇ, ਜਿਨ੍ਹਾਂ ਨੂੰ ਇਸ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਜਦੋਂ ਅਸੀਂ ਇਹਦਾ ਕੰਮ ਅੱਗੇ ਕੰਪਲੀਟ ਕਰਨ ਲੱਗੇ, ਇਸ ਰੋਡ ਦੀ ਬੈਰੀਗੇਡ ਤੱਕ ਅਸੀਂ ਪਾਈਪ ਪਾ ਕੇ ਇਹਨੂੰ ਅੱਗੇ ਫੌਜੀ ਢਾਬੇ ਤੱਕ ਜੁਆਇੰਟ ਕਰਨ ਦਾ ਕੰਮ ਜਦੋਂ ਅਸੀਂ ਸਟਾਰਟ ਕੀਤਾ, ਇੱਥੇ ਦੋ ਚਾਰ ਵਸਨੀਕ ਨੇ ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਹੁਣੇ-ਹੁਣੇ ਪਾਰਟੀ ਬਦਲ ਕੇ ਇੱਕ ਰਾਜਨੀਤਿਕ ਤੰਤਰ ਨੂੰ ਆਪਣਾ ਮੁੱਖ ਰੱਖਦੇ ਹੋਏ ਮੈਨੂੰ ਕੰਮ ਕਰਨ ਦੇ ਉੱਥੇ ਰੋਕਿਆ ਗਿਆ। ਜਦੋਂ ਰੋਕਤਾ, ਚਲੋ ਕੋਈ ਗੱਲ ਨਹੀਂ, ਮੈਂ ਪਾਈਪਲਾਈਨ ਦਾ ਮੈਨੂੰ ਵੀ ਪਤਾ ਸੀਗਾ ਵੀ ਪਾਈਪਲਾਈਨ ਅਗਰ ਆਪਾਂ ਅੱਗੇ ਤੱਕ ਪੱਟਾਂਗੇ ਤਾਂ ਪਿੱਛੇ ਤੋਂ ਟਾਈਲ ਲਾ ਕੇ ਆਵਾਂਗੇ, 10-15 ਦਿਨ ਲੱਗਣਗੇ, ਉਹਦੇ ਨਾਲ ਕਾਫੀ ਸਮਾਂ ਸਾਡਾ ਖਰਾਬ ਹੋਏਗਾ। ਅਸੀਂ ਉਹਨੂੰ ਇੱਥੇ ਰੋਕ ਕੇ ਅਸੀਂ ਪਿੱਛੋਂ ਟਾਈਲ ਲਾਣੀ ਸ਼ੁਰੂ ਕਰ ਦਿੱਤੀ। ਜਦੋਂ ਪਿੱਛੇ ਟਾਈਲ ਲਾਣੀ ਸ਼ੁਰੂ ਕੀਤੀ, ਮੈਂ ਇਸ ਰੋਡ ਦੇ ਉੱਪਰ ਕਰੀਬਨ 6 ਵਾਰ ਮੀਟਿੰਗ ਕਰ ਚੁੱਕਿਆ। ਹਰੇਕ ਗਲੀ ਮੋੜ ਦੇ ਉੱਪਰ ਆ ਕੇ ਉਹ ਹਰੇਕ ਬੰਦੇ ਨੂੰ ਗਲਤ ਗਾਈਡ ਕਰ ਦਿੰਦੇ ਨੇ ਕਿ ਤੁਹਾਡੇ ਅੱਗੇ ਰੋਡ ਚੱਕਤੀ, ਤੁਹਾਡੇ ਅੱਗੇ ਪਾਣੀ ਭਰੇਗਾ, ਆਹ ਹੋਏਗਾ ਤੇ ਆਹ ਹੋਏਗਾ। ਤੁਸੀਂ ਦੇਖਿਆ ਹੀ ਹੈ ਕਿ ਜਦੋਂ ਵੀ ਬਰਸਾਤ ਦੇ ਵਿੱਚ ਉਰੇ ਕਿੰਨਾ ਕਿੰਨਾ ਪਾਣੀ ਸਾਡੀਆਂ ਆਪਣਾ ਕੋਈ ਵੀ ਲਾ ਲਓ, ਸਾਡੀ ਧੀ ਭੈਣ ਹੋ ਗਈ, ਕੋਈ ਪਰਿਵਾਰ ਹੋ ਗਿਆ, ਕੋਈ ਬਜ਼ੁਰਗ ਹੋ ਗਿਆ, ਇੱਥੋਂ ਨਿਕਲ ਨਹੀਂ ਸਕਦਾ। ਇਸ ਰੋਡ ਦੇ ਉੱਪਰ ਕਰੀਬਨ 2-2, 2.5-2.5 ਫੁੱਟ ਪਾਣੀ ਭਰਦਾ ਹੈ ਤੇ ਉਸ ਦਾ ਨੁਕਸਾਨ ਖਾਮਿਆਜ਼ਾ ਪੂਰੇ ਵਸਨੀਕਾਂ ਨੂੰ ਭੁਗਤਣਾ ਪੈਂਦਾ ਹੈ।
ਨਹੀਂ, ਹੁਣ ਇਹ ਕੰਮ ਕਿਹਨੇ ਬੇਸਿਕਲੀ ਬੰਦ ਕਰਾਇਆ?
ਇਹ ਦੋ ਚਾਰ ਬੰਦੇ ਹੀ ਨੇ ਜਿਹੜੇ ਇੱਥੇ ਕੰਪਲੇਂਟ ਕਰ ਰਹੇ ਨੇ, ਬਾਰ-ਬਾਰ ਇੱਥੋਂ ਇਕੱਠੇ ਹੋ ਕੇ ਗਏ ਨੇ ਐਮਐਲਏ ਸਾਹਿਬ ਕੋਲ।
ਜਿਹੜੇ ਇੱਥੇ ਦੇ।
ਐਮਐਲਏ ਸਾਹਿਬ ਕੋਲ ਜਾ ਕੇ ਉਹਨਾਂ ਨੇ ਪ੍ਰਸ਼ਾਸਕ ਅਧਿਕਾਰੀਆਂ ਨੂੰ ਇੱਕ ਤਰ੍ਹਾਂ ਤੋਂ ਪ੍ਰੈਸ਼ਰਾਈਜ਼ ਕਰਕੇ ਰਾਜਨੀਤਿਕ ਦੇ ਵਿੱਚ ਇਹ ਕੰਮ ਬੰਦ ਕਰਵਾਇਆ। ਹੁਣ ਇਹ ਮੇਰਾ ਕੰਮ ਮੈਂ ਦੁਬਾਰਾ ਤੋਂ ਮਿੰਨਤਾਂ ਕਰਕੇ ਇਨ ਸਾਰਿਆਂ ਦੀਆਂ ਮੈਂ ਗੱਲਬਾਤ ਕਰਕੇ ਜੋ ਇਹਨਾਂ ਦੀ ਪ੍ਰੋਬਲਮਾਂ ਸੀਗੀਆਂ, ਇਹਨਾਂ ਦੀ ਸਮੱਸਿਆਵਾਂ ਸੁਣੀਆਂ, ਇਹਨਾਂ ਨੂੰ ਜੋ ਕੰਮ ਮੈਂ ਕਰਵਾ ਕੇ ਦੇ ਸਕਦਾ ਸੀਗਾ, ਪੱਲਿਓਂ ਕਰਵਾਣੇ ਚਾਹੇ ਐਮਸੀ ਆਫਿਸ ਤੋਂ ਕਰਵਾਣੇ, ਮੈਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਮੈਂ ਕਰਵਾ ਕੇ ਦਵਾਂਗਾ। ਪਰ ਉਸ ਤੋਂ ਬਾਅਦ ਵੀ ਜਦੋਂ ਮੈਂ ਕੰਮ ਸਟਾਰਟ ਕੀਤਾ, ਇਹਨਾਂ ਨੇ ਫਿਰ ਫੋਟੋਆਂ ਖਿੱਚ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਭੇਜੀਆਂ ਤੇ ਉਹਨਾਂ ਨੇ ਮੇਰਾ ਕੰਮ ਬੰਦ ਕਰਾਇਆ। ਇਹ 'ਚ ਮੇਨ ਰੋਲ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤੇ ਐਮਐਲਏ ਸਾਹਿਬ ਦਾ ਹੈ, ਜਿਨ੍ਹਾਂ ਨੇ ਇੱਥੇ ਕੰਮ ਬੰਦ ਕਰਾਇਆ।
ਠੀਕ ਹੈ।
ਨਵੀਂ ਜਿੱਦਾਂ ਪ੍ਰਧਾਨ ਸਾਹਿਬ ਤਾਂ ਤੁਹਾਡੇ ਆ, ਨਗਰ ਕੌਂਸਲ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਆ ਤੇ ਤੁਸੀਂ ਵੀ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ, ਉਹਨਾਂ ਦੇ ਹੋਣ ਦੇ ਬਾਵਜੂਦ ਕੰਮ ਬੰਦ ਹੋ ਰਿਹਾ, ਇਸ ਦਾ ਕਿਆ ਕਾਰਨ ਆ?
ਤੁਸੀਂ ਆਹ ਦੇਖੋ ਜੀ, ਪ੍ਰਧਾਨ ਸਾਹਿਬ ਵੱਲੋਂ ਮੈਨੂੰ ਕੋਈ ਦਿੱਕਤ ਨਹੀਂ। ਪ੍ਰਧਾਨ ਸਾਹਿਬ ਨੇ ਤਾਂ ਦੋ ਤਿੰਨ ਵਾਰ ਠੇਕੇਦਾਰ ਨੂੰ ਡੰਡਾ ਦੇ ਕੇ ਇੱਥੇ ਕੰਮ ਕਰਵਾਇਆ ਕਿ ਤੁਸੀਂ ਸਟਾਰਟ ਕਰਵਾਓ, ਇਹਨੂੰ ਖਤਮ ਕਰਵਾਓ, ਇਹਨੂੰ ਖਤਮ ਕਰਵਾਓ। ਪਰ ਇਹ ਜਦੋਂ ਵੀ ਕੰਮ ਸਟਾਰਟ ਕਰਦੇ ਆ, ਨਾਲ ਦੀ ਨਾਲ ਐਮਐਲਏ ਸਾਹਿਬ ਦਾ ਫੋਨ ਆ ਜਾਂਦਾ ਜੀ, ਬੰਦੇ ਕੰਮ ਕਰਾ ਕੇ ਮੇਰੇ ਕੋਲ ਰਿਪੋਰਟ ਕਰੋ ਜੀ। ਨਾਲ ਦੀ ਨਾਲ ਇੱਥੇ ਪੁਲਿਸ ਭੇਜੀ ਜਾਂਦੀ ਹੈ ਕਿ ਕੰਮ ਬੰਦ ਕਰਾਓ। ਰਾਤ ਨੂੰ ਜਦੋਂ ਮੈਂ ਇੱਥੇ ਕੰਮ ਕਰਵਾਉਂਦਾ, ਗਰਮੀ ਦਾ ਤੁਹਾਨੂੰ ਪਤਾ ਪਿੱਛੇ ਕਿੰਨਾ ਸਮਾਂ ਰਿਹਾ, ਦਿਨ ਵੇਲੇ ਕੰਮ ਕਰਨਾ ਪੋਸੀਬਲ ਨਹੀਂ ਸੀਗਾ।
ਯਾਨੀ ਪੁਲਿਸ ਵੀ ਆਉਂਦੀ ਹੈ ਕੰਮ ਬੰਦ ਕਰਾਉਣ?
ਪੁਲਿਸ ਵੀ ਰਾਤ ਨੂੰ ਮੇਰੇ ਕੋਲ ਪਹੁੰਚੀ ਹੈ ਜੀ ਇੱਥੇ ਕੰਮ ਬੰਦ ਕਰਾਉਣ ਲਈ। ਉਹਨਾਂ ਨੇ ਇਕੱਠੇ ਕਰਕੇ ਇੱਥੇ ਪੁਲਿਸ ਨੂੰ ਬੁਲਾਇਆ ਤੇ ਮੌਕੇ ਤੇ ਮੇਰਾ ਕੰਮ ਬੰਦ ਕਰਵਾਇਆ।
ਨਹੀਂ, ਪੁਲਿਸ ਦੇ ਕਿਆ ਅਧਿਕਾਰ ਖੇਤਰ 'ਚ ਆਉਂਦਾ ਕੰਮ ਬੰਦ ਕਰਾਉਣਾ?
ਮੈਂ ਉਹਨਾਂ ਨੂੰ ਆਹੀ ਸ਼ਬਦ ਪੁੱਛੇ ਸੀਗੇ, ਉਹਨਾਂ ਨੇ ਕਿਹਾ ਜੀ ਸਾਡੇ ਕੋਲ ਉੱਪਰੋਂ ਪ੍ਰੈਸ਼ਰ ਪੈ ਰਿਹਾ ਤੇ ਸਾਨੂੰ ਇਹ ਕਿਹਾ ਗਿਆ ਵੀ ਕੰਮ ਬੰਦ ਕਰਾ ਕੇ ਰਿਪੋਰਟ ਕੀਤੀ ਜਾਏ।
ਠੀਕ ਹੈ।
ਐਮਐਲਏ ਰੰਧਾਵਾ ਮੁਰਦਾਬਾਦ! ਐਮਐਲਏ ਰੰਧਾਵਾ ਮੁਰਦਾਬਾਦ! ਪੰਜਾਬ ਸਰਕਾਰ।